ਦੇਸੀ Fruit Fly Trap ਜਿਹੜਾ ਕਿੱਦਾਂ ਬਣਾਉਣਾ ਤੁਸੀਂ ਸਕਦੇ। ਗਿਆਨੀ ਜੀ, ਦੇਸੀ ਕਾਮਯਾਬ ਹੈ?
ਹਾਂਜੀ, ਪੂਰਾ ਕਾਮਯਾਬ ਆ ਜੀ।
ਇੱਕ ਤਾਂ ਬੋਤਲ ਇਦਾਂ ਕੋਈ ਵੀ ਲੈ ਲਓ ਹਨਾ, ਵੱਡੀ ਹਨਾ।
ਬੋਤਲ ਚਾਹੀਦੀ ਆ ਜੀ। ਹਾਂਜੀ, ਬੋਤਲ ਲੈ ਲਈ ਆ ਜੀ।
ਠੀਕ ਹੈ ਜੀ।
ਦੂਜੇ ਨੰਬਰ ਤੇ ਆ ਸ਼ੱਕਰ ਲੈ ਲਈ ਆ ਜੀ।
ਅੱਛਾ ਜੀ, ਠੀਕ ਆ,
ਹਾਂਜੀ। ਗੁੜ ਵੀ ਪਾ ਸਕਦੇ, ਸ਼ੱਕਰ ਵੀ ਪਾ ਸਕਦੇ ਆ ਜੀ।
ਠੀਕ ਹੈ ਜੀ।
ਤੀਜੇ ਨੰਬਰ ਤੇ ਆਪਾਂ ਨੂੰ ਚਾਹੀਦੀ ਆ ਲੱਸੀ ਜੀ।
ਲੱਸੀ
ਹਾਂਜੀ, ਆ ਲੱਸੀ ਆਪਣੇ। ਹਾਂਜੀ, ਇਹਦੇ ਵਿੱਚ ਹੁਣ ਜਿੱਦਾਂ ਅੱਜ ਆਪਾਂ ਆਹ ਪਾਤਾ ਜੀ, ਦੇਖੋ ਜੀ, ਆਹ ਬਸ ਸ਼ੱਕਰ ਪਾ ਦੇਣੀ ਥੋੜੀ ਜਿਹੀ ਜੀ।
ਜੀ, ਠੀਕ ਹੈ ਜੀ।
ਇਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਜੀ।
ਬਸ ਤੇ ਅੱਛਾ ਜੀ,
ਹਾਂਜੀ, ਮਿਕਸ ਕਰ ਲਈਏ ਜੀ, ਫਿਰ ਆਹ ਬੋਤਲ 'ਚ ਪਾ ਦੇਣੀ ਆ ਜੀ। ਆਹ ਲੱਸੀ ਪਾ ਕੇ ਢੱਕਣ ਲਾਤਾ ਜੀ।
ਅੱਛਾ, ਆਪਾਂ ਇਸ ਤਰ੍ਹਾਂ ਸ਼ੇਕ ਕਰ ਦੇਣੇ ਇਹਦੇ।
ਹਾਂਜੀ, ਨਿਕਲ ਜੀ, ਆ ਜਾਣੀ ਇਹਦੇ ਜੀ। ਬਸ ਇੱਥੇ ਬੰਨ ਦਿੱਤੀ ਜੀ। ਇੰਨਾ ਖਿਆਲ ਰੱਖਣਾ ਥੋੜਾ ਜਿਹਾ ਦਰਖਤ ਦੇ ਥੱਲੇ ਹੋਵੇ ਜੀ, ਬਾਹਲੀ ਸਿੱਧੀ ਧੁੱਪ ਨਾ ਪਵੇ ਇਹਨੂੰ।
ਸਰਦਾਰ ਦਲਬੀਰ ਸਿੰਘ ਹੁਣਾਂ ਦੇ ਕੋਲ ਤੁਹਾਨੂੰ ਅੱਜ ਲੱਗੇ ਆ ਦਿਖਾਉਣ ਜੀ ਆਪਾਂ ਕਿ ਦੇਸੀ Fruit Fly Trap ਜਿਹੜਾ ਕਿੱਦਾਂ ਬਣਾਉਣਾ। ਤੁਸੀਂ ਪਿਛਲੇ ਦਿਨੀ ਦੇਖਿਆ ਸੀ ਕਿ ਅਸੀਂ ਤੁਹਾਨੂੰ ਦੱਸਿਆ ਸੀਗਾ ਕਿ Fruit Fly Trap ਇੱਕ ਮਿਲਦਾ ਜਿਹੜਾ ਤੁਸੀਂ ਲੈ ਸਕਦੇ ਆ ਬਾਜ਼ਾਰ ਤੋਂ ਜਾਂ ਯੂਨੀਵਰਸਿਟੀ ਤੋਂ, ਪਰ ਇੱਕ ਤੁਸੀਂ ਘਰੇ ਵੀ ਆਪਣੇ ਦੇਸੀ ਬਣਾ ਸਕਦੇ। ਗਿਆਨੀ ਜੀ, ਦੇਸੀ ਕਾਮਯਾਬ ਆ?
ਹਾਂਜੀ, ਪੂਰਾ ਕਾਮਯਾਬ ਆ ਜੀ।
ਪੂਰਾ ਕਾਮਯਾਬ ਆ, ਵਧੀਆ ਆ ਇਹ।
ਹਾਂਜੀ। ਹਾਂਜੀ, ਬਹੁਤ ਵਧੀਆ ਜੀ।
ਅੱਛਾ, ਤੇ ਇਹਦੇ ਲਈ ਕੀ ਕੀ ਚਾਹੀਦਾ ਆਪਾਂ ਨੂੰ?
ਇਹਦੇ ਵਾਸਤੇ ਜਿੱਦਾਂ ਹੁਣ ਜੀ ਇੱਕ ਬੋਤਲ ਚਾਹੀਦੀ ਆ ਜੀ।
ਇੱਕ ਤਾਂ ਬੋਤਲ ਇਦਾਂ ਕੋਈ ਵੀ ਲੈ ਲਓ ਹਨਾ, ਵੱਡੀ ਹਨਾ।
ਹਾਂਜੀ, ਬੋਤਲ ਲੈ ਲਈ ਆ ਜੀ।
ਠੀਕ ਹੈ ਜੀ।
ਦੂਜੇ ਨੰਬਰ ਤੇ ਆ ਸ਼ੱਕਰ ਲੈ ਲਈ ਆ ਜੀ।
ਅੱਛਾ ਜੀ, ਠੀਕ ਆ,
ਹਾਂਜੀ। ਗੁੜ ਵੀ ਪਾ ਸਕਦੇ, ਸ਼ੱਕਰ ਵੀ ਪਾ ਸਕਦੇ ਆ ਜੀ।
ਠੀਕ ਹੈ ਜੀ।
ਤੀਜੇ ਨੰਬਰ ਤੇ ਆਪਾਂ ਨੂੰ ਚਾਹੀਦੀ ਆ ਲੱਸੀ ਜੀ।
ਲੱਸੀ, ਆਹ ਲੱਸੀ ਇਹ 20-22 ਕੁ ਦਿਨ ਪੁਰਾਣੀ ਲੱਸੀ ਆ, ਦੱਸਦੇ ਜੀ ਤੁਹਾਨੂੰ।
ਹਾਂਜੀ, ਆ ਲੱਸੀ ਆਪਣੇ ਕੋਲ ਜੀ। ਇਹ ਹਾਂਜੀ, 20-22 ਦਿਨ ਦੀ ਆ ਜੀ। ਆਹ ਦੇਖੋ, ਹਾਲੇ ਆਪਾਂ ਖੋਲਿਆ, ਦੇਖੋ ਮੱਖੀਆਂ ਕਿੰਨੀਆਂ ਆ ਗਈਆਂ ਲਾਗੇ ਜੀ ਇਹਦੀ ਸਮੈਲ ਦੇ ਨਾਲ ਜੀ।
ਹਾਂ, ਠੀਕ ਹੈ, ਇਹਦੀ ਸਮੈਲ ਦੇ ਨਾਲ
ਹਾਂਜੀ, ਇਹਦੇ ਵਿੱਚ ਹੁਣ ਜਿੱਦਾਂ ਅੱਜ ਆਪਾਂ ਆਹ ਪਾਤਾ ਜੀ, ਦੇਖੋ ਜੀ,
ਜੀ।
ਆਹ ਲੱਸੀ ਪਾ ਕੇ ਜੀ
ਕਿੰਨੀ ਕੁ ਪਾਈ ਲੱਸੀ ਆਪਾਂ ਇਹ?
ਪਾ ਦੇਣੀ ਚਾਹੀਦੀ ਜਿੱਦਾਂ।
ਅੱਧਾ ਕੁ ਲੀਟਰ ਆ ਹਨਾ, ਅੱਧਾ ਪੌਣਾ ਲੀਟਰ ਪਾਤੀ ਆ
ਹਾਂਜੀ, ਇੰਨਾ ਕੁ ਪਾ ਦਿਓ ਜਿੱਦਾਂ ਇੱਥੇ ਕੁ ਥੱਲੇ ਹੋ ਜਾਏ। ਹਾਂਜੀ, ਆਹ ਦੇਖੋ ਜੀ, ਮੱਖੀਆਂ ਹੁਣੇ ਆ ਗਈਆਂ, ਦੇਖੋ ਜੀ, ਆਹ ਦੇਖੋ। ਆਹ ਬਸ ਸ਼ੱਕਰ ਪਾ ਦੇਣੀ ਥੋੜੀ ਜਿਹੀ ਜੀ।
ਜੀ। ਜੀ, ਆ ਤੁਹਾਨੂੰ ਦਿਖਾਲਦੇ ਪਏ ਆ ਦੇਸੀ ਕਿੱਦਾਂ ਬਣਾਉਣਾ ਭਾਈ।
ਹਾਂਜੀ, ਆਹ ਸ਼ੱਕਰ ਪਾ ਕੇ ਜੀ ਇਹਨੂੰ ਮਿਕਸ ਕਰ ਦੇਣਾ ਚੰਗੀ ਤਰ੍ਹਾਂ ਜੀ।
ਠੀਕ ਹੈ ਜੀ, ਬਸ ਜੀ।
ਹਾਂਜੀ, ਮਿਕਸ। ਆਹ ਦੇਖੋ ਜੀ, ਇਹਦੀ ਸਮੈਲ ਦੇ ਨਾਲ ਮੱਖੀਆਂ ਦੇਖੋ ਕਿੰਨੀਆਂ ਆ ਗਈਆਂ, ਹੁਣੇ ਆ ਗਈਆਂ ਹਾਲੇ ਜੀ।
ਹਾਂ, ਆਪਾਂ ਇੱਥੇ ਜਦੋਂ ਸੀਗੇ ਬੈਠੇ ਪਹਿਲਾਂ ਇੰਨੀਆਂ ਮੱਖੀਆਂ ਹੈ ਨਹੀਂ ਸੀ।
ਹਾਂਜੀ, ਆਹ ਦੇਖੋ ਜੀ।
ਬਸ ਜੀ, ਇੱਕ ਮੁੱਠ ਤੁਸੀਂ ਇੰਨੇ ਇੰਨੇ ਲੱਸੀ ਦੇ ਵਿੱਚ ਸ਼ੱਕਰ ਪਾਤੀ ਆ, ਅੰਦਾਜ਼ੇ 'ਚ ਹੈ ਨਾ।
ਹਾਂਜੀ, ਤੇ ਬਸ। ਹਾਂਜੀ, ਹਾਂਜੀ, ਮਿਕਸ ਕਰ ਲਈਏ ਜੀ, ਫਿਰ ਆਹ ਬੋਤਲ 'ਚ ਪਾ ਦੇਣੀ ਆ ਜੀ।
ਤੇ ਅੱਛਾ ਜੀ, ਠੀਕ ਹੈ ਜੀ,
ਆਹ ਦੇਖੋ ਜੀ, ਆਹ ਮੱਖੀਆਂ ਦੇਖੋ ਨਾਲ ਹੀ ਆ ਗਈਆਂ ਜਿਹੜੇ ਨੁਕਸਾਨ ਕਰਨ ਵਾਲੀਆਂ ਜੀ।
ਠੀਕ ਹੈ ਜੀ। ਜੀ, ਇਹ ਤੁਹਾਨੂੰ ਦਿਖਾਲਦੇ ਪਏ ਆ ਕਿ ਦੇਸੀ Fruit Fly Trap ਤੁਸੀਂ ਕਿੱਦਾਂ ਘਰੇ ਬਣਾ ਸਕਦੇ ਆ। ਆ ਲਓ ਜੀ, ਇੰਨਾ ਕੁ ਇਸ ਬੋਤਲ ਨੂੰ ਭਰ ਲਓ, ਜਾਣੀ ਕਿ ਅੱਧੀ ਨਾ ਸਹੀ ਪੌਣੀ ਕੁ ਭਰ ਲਓ, ਤੇ ਜੇ ਜ਼ਿਆਦਾ ਪਾਉਣੀ ਆ ਤਾਂ ਤੁਸੀਂ ਜ਼ਿਆਦਾ ਪਾ ਲਓ।
ਹਾਂਜੀ, ਜ਼ਿਆਦਾ ਹੀ ਪੈ ਜਾਵੇ ਤਾਂ ਵੀ ਕੋਈ ਚੱਕਰ ਨਹੀਂ ਜੀ। ਆਹ ਦੇਖੋ ਥੋੜੀ ਹੋ।
ਮਿੱਠਾ ਹੋਰ ਪਾਉਣਾ?
ਹਾਂਜੀ, ਆਹ ਥੋੜੀ ਹੋ। ਨਹੀਂ, ਬਸ ਬਹੁਤ ਹੈ ਮਿੱਠਾ ਜੀ।
ਇੱਕ ਮੁੱਠ ਬਹੁਤ ਹੈ ਇੰਨੇ 'ਚ।
ਹਾਂਜੀ, ਬਹੁਤ ਹੈ ਜੀ।
ਅੱਛਾ ਜੀ, ਤੁਸੀਂ ਹੁਣ ਇਹ ਭਰ ਦਿੱਤਾ, ਅੱਧੀ ਕੁ ਬੋਤਲ ਭਰ ਦਿੱਤੀ ਆ, ਲੀਟਰ ਕੁ ਲੱਸੀ ਪਾ ਦਿੱਤੀ।
ਹਾਂਜੀ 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 ਹਾਂਜੀ। ਫਿਰ ਉਸ ਤੋਂ ਬਾਅਦ ਉੱਤੇ ਆਹ ਢੱਕਣ ਲਾ ਦੇਣਾ ਜੀ।
ਅੱਛਾ ਜੀ।
ਹਾਂਜੀ, ਆਹ ਲੱਸੀ ਪਾ ਕੇ ਢੱਕਣ ਲਾ ਦਿੱਤਾ ਜੀ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਆਪਾਂ ਸੁਰਾਖ ਕਰ ਦੇਣੇ, ਇੱਥੋਂ ਕਰ ਦੇਣੇ ਸੁਰਾਖ ਜੀ।
ਅੱਛਾ ਜੀ।
ਹਾਂਜੀ, ਇੱਦਾਂ ਇੱਕ ਇੱਧਰ ਨੂੰ ਕਰ ਦੇਣੇ, ਜਿੱਦਾਂ ਦੋ ਹੋ ਗਏ ਇੱਦਾਂ ਜੀ, ਤੇ ਦੋ ਕੁ ਇੱਧਰੋਂ ਕਰ ਦੇਣੇ ਜੀ।
ਚਾਰ ਪੰਜ ਸੁਰਾਖ ਕਰ ਦੇਣੇ ਜੀ।
ਹਾਂਜੀ, ਚਾਰ ਪੰਜ ਕਰ ਦਿੱਤੇ ਜੀ। ਹੁਣ ਇਹਦੀ ਸਮੈਲ ਦੇ ਨਾਲ ਮੱਖੀ ਜਦੋਂ ਵਿੱਚ ਵੜ ਗਈ, ਇੱਥੋਂ ਘੁੰਮੀ ਜਾਣੀ ਉੱਪਰ ਜੀ, ਘੁੰਮ ਕੇ ਲੱਸੀ ਦੇ ਵਿੱਚ ਡਿੱਗੀ ਜਾਣੀ ਹੈ ਜੀ।
ਠੀਕ ਹੈ ਜੀ। ਠੀਕ ਹੈ
ਹਾਂਜੀ ਹਾਂਜੀ, ਖਤਮ ਹੋ ਜਾਣੀ ਲੱਸੀ ਜਿੰਨੀ ਹੈਗੀ ਆ ਮੱਖੀਆਂ। ਦੇਖੋ ਕਿੰਨੀਆਂ ਮੱਖੀਆਂ।
ਜੀ।
ਹੁਣ ਬਸ ਇਹਦੇ ਜਦੋਂ ਆਪਾਂ ਖੋਲ ਦਿੱਤੇ, ਇਹਦੇ ਵਿੱਚ ਆਹ ਸੁਰਾਖ ਕੱਢ ਦਿੱਤੇ ਜੀ, ਮੱਖੀ ਵਿੱਚ ਵੜ ਜਾਣੀ ਇਹਦੀ।
ਅੱਛਾ, ਇਹ ਤਾਂ ਚੀਜ਼ ਫਿਰ ਆਪਾਂ ਇੱਕ ਜਾਣੀ ਕੁਦਰਤੀ ਆ, ਇਹਨੂੰ ਤਾਂ ਫਿਰ ਆਪਾਂ ਪਸ਼ੂਆਂ ਕੋਲ ਵੀ ਇਦਾਂ ਦੇ ਬਣਾ ਕੇ ਟੰਗ ਸਕਦੇ ਹਾਂ।
ਹਾਂਜੀ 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 ਹਾਂਜੀ, ਸਾਡੇ ਉਹ ਟੰਗੀ ਹੋਈ ਆ ਜੀ ਪਸ਼ੂਆਂ ਕੋਲ। ਦੇਖੋ ਮੱਖੀ, ਤੁਹਾਨੂੰ ਇੱਕ ਮਿੰਟ ਦਿਖਾ ਲਾਂ ਮਾੜੀ ਜੀ।
ਅੱਛਾ ਜੀ, ਤੇ ਆਪਾਂ ਪਹਿਲਾਂ ਆਹ ਬਣਾ ਲਈਏ, ਆਪਾਂ ਇਹ ਬਣਾ ਲਈਏ।
ਹਾਂਜੀ, ਦੇਖੋ ਮੱਖੀਆਂ। ਹਾਂਜੀ ਹਾਂਜੀ ਹਾਂਜੀ, ਤੇ ਉਹ ਤੁਹਾਨੂੰ ਦਿਖਾਲਦੇ ਆ ਜੀ।
ਅੱਛਾ ਜੀ, ਮਨਵੀਰ ਜੀ ਲੈ ਆਓ।
ਮੈਨੂੰ ਵੀ ਲਿਆ, ਚੱਕ ਲਿਆ।
ਮੈਨੂੰ ਲੱਗਾ ਮਨਵੀਰ ਉਧਰ ਆ।
ਡੈਡੀ, ਇੱਕ ਮਿੰਟ ਰੁਕੀ।
ਓਕੇ, ਕਰੋ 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 ਤੁਸੀਂ, ਕੋਈ ਨਹੀਂ, ਇਹਨੂੰ ਚੱਲਣ ਦਿਓ।
ਇੱਕ ਮਿੰਟ ਗਰਮ ਹੋਣ।
ਹਾਂਜੀ, ਜਾਓ ਤੁਸੀਂ। ਆਹ ਦੇਖੋ ਜੀ, ਇਸ ਤਰ੍ਹਾਂ। ਅੱਛਾ, ਆਪਾਂ ਇਸ ਤਰ੍ਹਾਂ ਸ਼ੇਕ ਕਰ ਦੇਣੇ ਇਹਦੇ 'ਚ।
ਹਾਂਜੀ, ਆਹ ਨਿਕਲ ਗਿਆ ਜੀ।
ਅੱਛਾ ਜੀ,
ਹੁਣ ਤਾਲਾ ਵੀ ਸਰੀਆ ਦੇਖੋ ਜੀ।
ਅੱਛਾ ਜੀ, ਇਹ ਗਰਮ ਕਰਕੇ ਨਾ ਤੇ ਆਪਾਂ ਮੱਖੀਆਂ ਦੇ ਲੰਘਣ ਨੂੰ ਰਾਹ ਕਰਤਾ ਇੱਧਰ ਨੂੰ।
ਹਾਂਜੀ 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 ਹਾਂਜੀ, ਰਾਹ ਬਣਾਤਾ ਜੀ। ਆਹ ਦੇਖੋ ਜੀ, ਆਹ ਦੇਖੋ,
ਠੀਕ ਹੈ ਜੀ।
ਅੱਛਾ, ਮੱਖੀਆਂ 'ਚ ਰਾਹ ਬਣ ਗਿਆ ਜੀ।
ਅੱਛਾ ਜੀ,
ਹਾਂਜੀ ਹਾਂਜੀ, ਚਾਰ ਬਹੁਤ ਹੈ ਜੀ।
ਆਹ ਲਓ ਜੀ, ਤੁਹਾਡਾ Fruit Fly Trap ਤਿਆਰ ਆ। ਤੁਸੀਂ ਇਹਨੂੰ ਟੰਗ ਸਕਦੇ ਆ, ਕਿਸੇ ਵੀ ਦਰਖਤ ਕੋ ਟੰਗ ਸਕਦੇ ਆ।
ਸਰੀਆ ਗਰਮ ਕਰਕੇ ਸਰੀਆ ਨਗਾਤਾ ਜੀ। ਹਾਂਜੀ ਹਾਂਜੀ ਹਾਂਜੀ, ਕਿਸੇ ਕੋ ਵੀ ਜੀ।
ਅੱਛਾ ਜੀ, ਠੀਕ ਆ, ਇਦਾਂ ਵੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਪਸ਼ੂਆਂ ਦੇ ਲਾਗੇ ਵੀ ਟੰਗ ਸਕਦੇ, ਪਸ਼ੂਆਂ ਦੀ ਤੰਗ ਕਰਦੀ ਮੱਖੀ ਵਿੱਚ ਵੜ ਜਾਣੀ ਜੀ।
ਪਸ਼ੂਆਂ ਦੇ ਲਾਗੇ ਵੀ ਇਹ ਕਾਮਯਾਬ ਆ।
ਹਾਂਜੀ ਹਾਂਜੀ, ਜਿੰਨੀ ਮੱਖੀ ਆ ਜੀ, ਸਾਰੇ ਪਸ਼ੂਆਂ ਨੂੰ ਜਿਹੜੀ ਤੰਗ ਕਰਦੀ ਵਿੱਚ ਵੜ ਜਾਣੀ ਜੀ।
ਅੱਛਾ ਜੀ, ਇਹ ਇਸ ਤਰ੍ਹਾਂ ਇਹਨੂੰ ਭਾਈ ਬੰਨ ਕੇ ਆਰਾਮ ਨਾਲ। ਅੱਛਾ ਜੀ, ਇਹਦਾ ਮੂੰਹ ਉੱਤੋਂ ਢੱਕਣਾ।
ਹਾਂਜੀ ਹਾਂਜੀ, ਬਸ ਇੱਥੋਂ ਹੀ ਬਣਨਾ ਇਹਨਾਂ ਨੇ, ਆਪੇ ਸਮੈਲ ਬੜੀ ਜਾਣਾ ਜੀ।
ਠੀਕ ਹੈ ਜੀ।
ਆਹ ਤਾਂ ਲੱਸੀ ਡੁੱਲ ਗਈ ਥੱਲੇ, ਤਾਂ ਮੱਖੀਆਂ ਸਾਰੀਆਂ ਵਿੱਚ ਜਾ ਵੜਨੀਆਂ ਇਹ ਜੀ।
ਅੱਛਾ ਜੀ,
ਹਾਂਜੀ, ਵਿੱਚ ਇੱਕ ਮੱਖੀ ਲੰਘ ਗਈ, ਸਾਰੀਆਂ ਵਿੱਚ ਆ ਜਾਣੀਆਂ ਜੀ।
ਲਓ ਜੀ, ਸਾਲਮ ਵੀਰ ਇੱਧਰ ਤਿਆਰ ਆ, ਸਾਲਮ ਵੀਰ ਐ ਨਾ ਤਿਆਰ ਆ।
ਹਾਂਜੀ, ਆਹ ਵੱਜ ਗਿਆ ਜੀ, ਆਹ ਬਣ ਜਾਣਾ।
ਸਾਲਮ ਨੇ ਕੰਮ ਜਾਣਾ ਆ, ਵੀਰ ਨੇ ਸਾਡੀ ਹੈਲਪ ਕੀਤੀ ਸਾਰਾ ਸਮਾਨ ਲੈ ਕੇ ਆਉਣ 'ਚ।
ਹਾਂਜੀ, ਬਹੁਤ ਹੈਲਪ ਕੀਤੀ ਹੈ।
Thank you ਵੀਰੇ। ਆ ਜਾਓ, ਆ ਲੈ ਲਓ, ਚੱਕ ਲਓ ਇਹਨੂੰ। ਕਿੱਥੇ ਕਿੱਥੇ ਟੰਗਣਾ ਹੁਣ ਜੀ ਇਹ?
ਹੁਣ ਇਹਨੂੰ ਆਪਾਂ ਕਿਸੇ ਬੂਟਿਆਂ ਦੇ ਲਾਗੇ ਵੀ ਟੰਗ ਸਕਦੇ ਆ ਕਿਤੇ ਵੀ ਜੀ।
ਕਿੱਥੇ ਕੁ? ਜਿਵੇਂ?
ਜਿੱਦਾਂ ਇੱਥੇ ਟੰਗ ਦਿੰਦੇ ਆ ਜੀ, ਜੋ ਮੱਖੀ ਘੁੰਮਦੀ ਫਿਰਦੀ ਆ ਜੀ, ਉਹ ਸਾਰੀ ਵਿੱਚ ਆ ਜਾਣੀ ਇਹਦੇ ਜੀ।
ਅੱਛਾ ਜੀ,
ਬਸ ਇੱਥੇ ਬੰਨ ਦਿੱਤੀ ਜੀ। ਇੰਨਾ ਖਿਆਲ ਰੱਖਣਾ ਥੋੜਾ ਜਿਹਾ ਦਰਖਤ ਦੇ ਥੱਲੇ ਹੋਵੇ ਜੀ, ਬਾਹਲੀ ਸਿੱਧੀ ਧੁੱਪ ਨਾ ਪਵੇ ਇਹਨੂੰ ਜੀ।
ਅੱਛਾ ਜੀ, ਸਿੱਧੀ ਧੁੱਪ ਨਾ ਪਵੇ
ਹਾਂ, ਥੋੜਾ ਜਿਹਾ ਜਿੱਦਾਂ ਆਹ ਬੰਨਤਾ ਜੀ। ਹੁਣ ਆਹ ਦੇਖੋ ਜੀ, ਹੁਣ ਥੋੜੇ ਚਿਰ ਤੇ ਮੱਖੀਆਂ ਹੀ ਮੱਖੀਆਂ ਵਿੱਚ ਹੋ ਜਾਣੀਆਂ ਇਹਦੇ ਜੀ।
ਜੀ।
ਬਸ ਇੰਨਾ ਕੁ ਉੱਚਾ ਬੰਨ੍ਹ ਦੇਣਾ ਜੀ।
ਆਹ ਤਾਂ ਬੰਨਿਆ ਗਿਆ।
ਹਾਂਜੀ ਹਾਂਜੀ, ਸਾਰੇ ਮੱਖੀ।
ਬਸ ਜੀ।
ਹਾਂਜੀ, ਬਸ ਜੀ। ਤੇ ਮੱਖੀ ਘੁੰਮੀ ਜਾਣੀ, ਵਿੱਚ ਡਿੱਗੀ ਜਾਣੀ ਹੈ ਜੀ।
ਅੱਛਾ ਜੀ।
ਹਾਂਜੀ।
ਸੋ ਆਹ ਲਓ ਜੀ, ਜਿਹੜੇ ਦੋਸਤ ਪੁੱਛਦੇ ਸੀਗੇ ਵੀ ਦੇਸੀ ਵੀ ਕਿੱਦਾਂ ਬਣ ਜਾਂਦਾ ਆ, ਤੇ ਉਹ ਦਿਖਾਲ ਦਿਓ ਜੇ ਕਿਸੇ ਤੇ ਬਣਦਾ। ਤੇ ਆਹ ਤਰੀਕਾ ਆ, ਬਣਾ ਕੇ ਦੇਖ ਲਈਓ, ਬਹੁਤ ਸੌਖਾ ਸਰਲ ਤਰੀਕਾ ਆ। ਚੀਜ਼ਾਂ ਤੁਹਾਡੇ ਘਰਾਂ 'ਚ ਹੀ ਹੁੰਦੀਆਂ, ਜ਼ਰੂਰੀ ਨਹੀਂ ਕਿ ਚਾਟੀ ਵਾਲੀ ਲੱਸੀ ਹੋਵੇ। ਜਿਹੜਾ ਤੁਹਾਡੇ ਕੋਲ ਘਰੇ ਦਹੀਂ ਹੁੰਦਾ ਉਹ ਵੀ ਤੁਸੀਂ ਉਹਦੀ ਵੀ ਲੱਸੀ ਬਣਾ ਸਕਦੇ ਆ, ਹਨਾ ਜੀ?
ਹਾਂਜੀ, ਜਦੋਂ ਐਨ ਸਮੈਲ ਆਉਣ ਲੱਗ ਪਈ ਜੀ, ਉਦੋਂ ਵਰਤਣੀ ਆਪਾਂ ਜੀ।
ਹਾਂ, ਬਸ ਇਹ ਜਿਹੜਾ ਮਿੱਠਾ ਪਾਉਣਾ ਜਾਂ ਸ਼ੱਕਰ ਪਾਇਓ ਤੇ ਜਾਂ ਫਿਰ ਗੁੜ ਪਾਇਓ, ਕਿਉਂਕਿ ਉਹ ਜ਼ਿਆਦਾ ਵਧੀਆ ਆ। ਜੇ ਉਹਦੀ ਥਾਂ ਤੇ ਖੰਡ ਨਾ ਪਾਇਓ, ਉਹਦੀ ਸਮੈਲ ਜ਼ਿਆਦਾ ਆਉਂਦੀ ਆ, ਹਨਾ ਜੀ?
ਹਾਂਜੀ, ਗੁੜ ਦੀ ਜ਼ਿਆਦਾ ਆਉਂਦੀ ਵਿੱਚ।
ਸੋ ਆਹ ਲਓ ਜੀ, ਆਹ ਇਸ ਤਰੀਕੇ ਦੇ ਨਾਲ ਜਿਹੜਾ ਆ ਇਹ ਬਸ ਜੀ, ਇਹ ਇਸ ਤਰ੍ਹਾਂ ਦੇ ਨਾਲ ਇਹਨੇ ਟਰੈਪ ਆ ਇੱਕ ਤਰ੍ਹਾਂ ਇਹ ਬਣ ਗਿਆ।
ਆ ਮੱਖੀਆਂ ਲਾਗੇ ਆ ਗਈਆਂ ਬਸ, ਜਦੋਂ ਮੱਖੀਆਂ ਹੁਣ।
ਤੇ ਲਾ ਕੇ ਦੇਖ ਲਿਓ ਭਾਈ, ਜੇ ਕਿਸੇ ਤੇ ਕਾਮਯਾਬ ਹੋ ਜਾ, ਜੇ ਹੁੰਦਾ ਆ ਤੇ ਠੀਕ ਆ, ਜੇ ਨਹੀਂ ਹੁੰਦਾ ਤੇ ਚਲੋ ਫਿਰ ਉਹਦਾ ਕੋਈ ਹੋਰ ਹੱਲ ਆ। ਬਾਕੀ ਇੱਕ ਮੈਂ ਬੇਨਤੀ ਕਰਦਿਆਂ ਨਾਲ ਦੀ ਨਾਲ, ਜਿਹੜੇ ਦੋਸਤ ਕੋਈ ਸਾਨੂੰ ਕਹਿੰਦੇ ਸੀਗੇ ਕਿ ਸਾਡੇ ਫਲਾਂ 'ਚ ਸਮੱਸਿਆ ਹੈ, ਜਿਵੇਂ ਜਾਮਣਾ ਦਾ ਕੋਈ ਕਰ ਰਿਹਾ ਸੀਗਾ, ਅਸੀਂ ਸਭ ਨੂੰ ਇੱਕੋ ਹੀ ਬੇਨਤੀ ਕਰਦੇ ਹਾਂ ਜੀ ਕਿ ਜੋ ਵੀ ਤੁਹਾਡੇ ਫਲਾਂ ਦੇ ਵਿੱਚ ਸਮੱਸਿਆ ਹੈ ਨਾ, ਉਹ ਤੁਸੀਂ ਆਪੋ ਆਪਣੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਜਾ ਕੇ ਐਕਸਪਰਟ ਜਿਹੜੀ ਰਾਏ ਆ ਉਹ ਲਵੋ, ਕਿਉਂਕਿ ਅੱਜ ਕੱਲ੍ਹ ਹੁਣ ਫਲ ਜਿੱਦਾਂ ਜਾਮਣ ਹੈ, ਇਹ ਸਾਰੇ ਲੱਗੇ ਹੋਏ ਨੇ, ਤਾਂ ਤੁਸੀਂ ਉੱਥੇ ਜਾ ਕੇ ਆਪਣੇ ਜਿਹੜੇ ਸੈਂਪਲ ਆ ਉਹ ਲੈ ਕੇ ਚਲੇ ਜਾਓ ਤੇ ਉਹ ਤੁਹਾਨੂੰ ਜਿਹੜਾ ਉਹਦਾ ਸਹੀ ਹੱਲ ਦੇ ਸਕਣਗੇ। ਤੇ ਤੁਸੀਂ ਉੱਥੇ ਮਾਹਰ ਜਿਹੜੇ ਡਾਕਟਰ ਹੁੰਦੇ ਨੇ, ਉਹ ਵਿਦਵਾਨ ਲੋਕਾਂ ਨੂੰ ਦਿਖਾ ਲਓ, ਉਹ ਤੁਹਾਨੂੰ ਸਹੀ ਰਾਏ ਦੇਣਗੇ, ਕਿਉਂਕਿ ਉਹਦੀ ਜਾਂਚ ਕਰਨਗੇ ਨਾ ਉਹ ਵਧੀਆ ਤਰੀਕੇ ਨਾਲ। ਸੋ ਆਹ ਜਿਹੜਾ ਤਰੀਕਾ ਸੀ, ਲਓ ਜੀ ਬਾਈ, ਆਪਾਂ ਤੁਹਾਨੂੰ ਦਿਖਾ ਲਿਆ। ਤੇ ਇਹ ਪੂਰਾ ਕਾਮਯਾਬ ਤੁਹਾਡੇ ਕੋਲ,
ਹਾਂਜੀ ਹਾਂਜੀ, ਕਾਮਯਾਬ। ਦੇਖੋ ਕਿੰਨੀਆਂ ਮੱਖੀਆਂ ਢੇਰ ਲੱਗਿਆ ਜੀ ਵਿੱਚ ਬੋਤਲਾਂ।
ਤੁਹਾਡੇ ਕੋਲੇ ਪੂਰਾ ਕਾਮਯਾਬ ਹੈ।
ਹਾਂਜੀ ਹਾਂਜੀ, ਇਹ 10 ਕੁ ਦਿਨ ਹੀ ਲੱਸੀ ਬਦਲ ਦੇਣੀ ਆਪਾਂ ਜੀ।
10 ਕੁ ਦਿਨ ਚੱਲਦਾ।
ਹਾਂ, 10 ਦਿਨ ਬਾਅਦ ਫੇਰ ਆਪਾਂ ਇਹਨੂੰ ਡੋਲ ਕੇ ਫੇਰ ਦੁਬਾਰਾ ਇਹ ਲੱਸੀ ਪਾ ਕੇ, ਮਿੱਠਾ ਪਾ ਕੇ ਫੇਰ ਟੰਗ ਦੇਣਾ ਜੀ।
ਅੱਛਾ ਜੀ, ਬਸ ਜੀ ਕਾਮਯਾਬ ਹੋ ਜਾਂਦਾ।
ਹਾਂਜੀ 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 ਹਾਂਜੀ, ਪੂਰਾ ਕਾਮਯਾਬ ਜੀ, ਬਹੁਤ ਵਧੀਆ ਜੀ। ਫਲ ਬੂਟੇ ਸਬਜ਼ੀਆਂ ਦੇ ਵਿੱਚ ਵੀ ਟੰਗ ਦਿਓ ਜੀ, ਬੂਟੇ ਫਲਦਾਰ ਬੂਟਿਆਂ 'ਚ ਵੀ ਟੰਗ ਦਿਓ ਜੀ।
ਅੱਛਾ ਜੀ, ਵਧੀਆ ਰਹਿੰਦਾ ਇਹ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ। ਸੋ ਭਾਈ ਧੰਨਵਾਦ ਜੀ, ਜਿਨ੍ਹਾਂ ਨੂੰ ਵੀਡੀਓ ਠੀਕ ਲੱਗੀ ਹੋਵੇ ਉਹ ਇਹਨੂੰ ਸ਼ੇਅਰ ਕਰ ਸਕਦੇ ਆ ਕਿ ਦੇਸੀ Fruit Fly Trap ਜਿਹੜਾ ਆ ਉਹ ਕਿਹੋ ਜਿਹਾ ਹੁੰਦਾ, ਉਹ ਤੁਹਾਨੂੰ ਆਪਾਂ ਦਿਖਾ ਲਿਆ ਆ ਬਣਦਾ, ਤੇ ਬਹੁਤ ਸੌਖਾ ਤੇ ਸਧਾਰਨ ਤਰੀਕਾ ਆ। ਇੱਥੋਂ ਤੱਕ ਕਿ ਤੁਸੀਂ ਇਹਨੂੰ ਪਸ਼ੂਆਂ ਦੇ ਕੋਲ ਟੰਗ ਸਕਦੇ ਆ। ਸੋ ਪਰ ਇੰਨਾ ਕਹਿ ਕੇ ਛਾਵੇਂ ਟੰਗਣਾ। ਤੇ ਨਾਲ ਦੀ ਨਾਲ ਇਹਨੂੰ ਵੀਡੀਓ ਪਸੰਦ ਆਈ ਹੋਵੇ, ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਇਸੇ ਤਰ੍ਹਾਂ ਦੇ ਆਈਡੀਆਜ਼ ਜਿਹੜੇ ਆ ਉਹ ਹੋਰ ਮਿਲਦੇ ਰਹਿਣਗੇ। ਬਾਕੀ PR Punjab ਨੂੰ ਸਬਸਕ੍ਰਾਈਬ ਕਰ ਲਈਓ ਜੀ, ਇੰਸਟਾਗ੍ਰਾਮ ਤੇ ਫੋਲੋ ਕਰ ਲਓ, ਫੇਸਬੁੱਕ ਤੇ ਵੀ ਫੋਲੋ ਕਰ ਲਓ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸੋ ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।